ਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ FULL LINING ਸਲਵਾਰ ਬਣਾ ਰਹੇ ਸੀਗੇ ਤੇ FULL LINING ਸਲਵਾਰ ਦੀਆਂ ਜਿਹੜੀਆਂ ਗੁੰਮ ਸਲਾਈਆਂ ਨੇ, ਕਿ ਆਪਣੀਆਂ ਸਲਾਈਆਂ ਨਜ਼ਰ ਨਾ ਆਉਣ, ਉਹ ਆਪਾਂ ਤੁਹਾਨੂੰ ਦੱਸਾਂਗੇ ਈਜ਼ੀ ਤਰੀਕਾ। ਆ ਵੇਖੋ, ਮੈਂ ਕੁਝ ਕੁ ਲਗਾ ਵੀ ਰਹੀਆਂ ਲਈਆਂ ਨੇਗੀਆਂ, ਜਿੱਦਾਂ ਇਹ ਆਸਣ ਦੀ ਆ ਗੁੰਮ ਸਲਾਈ, ਦੇਖੋ ਇਹ ਨਜ਼ਰ ਨਹੀਂ ਆ ਰਹੀ ਹੈਗੀ, ਹੈ ਨਾ? ਬਿਲਕੁਲ ਨਜ਼ਰ ਨਹੀਂ ਆ ਰਹੀ ਹੈਗੀ। ਇਸੇ ਤਰ੍ਹਾਂ ਦੇਖੋ, ਇਹ ਪੱਲਿਆਂ ਦੀ ਆ ਨਾ, ਜਿਹਨੂੰ ਆਪਾਂ ਪੌਂਚਾ ਵੀ ਕਹਿ ਦਿੰਦੇ ਆ, ਪੌਂਚੇ ਦੀ ਸਿਲਾਈ ਆ ਨਾ, ਇਹ ਵੀ ਨਜ਼ਰ ਨਹੀਂ ਆ ਰਹੀ। ਦੇਖੋ, ਨਾ ਇਸ ਸਾਈਡ ਤੇ ਨਾ ਹੀ ਆ ਦੇਖੋ ਜਿਹੜਾ ਨੀਚੇ ਵਾਲਾ ਆ, ਸਲਵਾਰ ਦੇ ਨੀਚੇ ਵਾਲਾ, ਉਧਰ ਵੀ ਬਿਲਕੁਲ ਇਹ ਗੁੰਮ ਸਿਲਾਈ ਨਜ਼ਰ ਨਹੀਂ ਆ ਰਹੀ ਹੈ ਨਾ। ਚਲੋ ਹੁਣ ਤੁਹਾਨੂੰ ਅਸੀਂ ਦੱਸਦੇ ਹਾਂ ਗੁੰਮ ਸਿਲਾਈ ਕਿੱਦਾਂ ਲਗਾਈ ਜਾਂਦੀ ਹੈ। ਇਹ ਵੇਖੋ, ਇਹ ਜਿਹੜੇ ਫੋਰਥ ਪਾਰਟ ਆ, ਆਸਣ ਦਾ ਆਪਾਂ ਹਿੱਸਾ ਲਿਆ ਆ ਤੇ ਇਹ ਤੇ ਆਪਾਂ ਗੁੰਮ ਸਿਲਾਈ ਲਗਾਵਾਂ। ਗੁੰਮ ਸਿਲਾਈ ਆਪਾਂ ਲਗਾ ਲਈ ਆਸਣ ਦੀ। ਵੇਖੋ ਜੀ, ਇਹ ਜਦੋਂ ਆਪਾਂ ਸਿੱਧਾ ਕੀਤਾ ਤਾਂ ਬਿਲਕੁਲ ਹੀ ਇਹ ਨਜ਼ਰ ਨਹੀਂ ਆ ਰਹੀ ਸੇਮ, ਠੀਕ ਆ। ਲਾਈਨਿੰਗ ਵਾਲੀ ਸਾਈਡ ਤੋਂ ਗੁੰਮ ਲੱਗ ਗਈ ਆ, ਇਹ ਨਜ਼ਰ ਹੀ ਨਹੀਂ ਆਊਗੀ ਕਿ ਸੀਨ ਅੰਡਰਗਰਾਉਂਡ ਹੋ ਗਈ ਆ। ਦੇਖੋ ਜੀ, ਤੁਸੀਂ ਦੇਖ ਸਕਦੇ ਹੋ। ਆ ਵੇਖੋ, ਜਦੋਂ ਆਪਾਂ ਸਲਵਾਰ ਦੀ ਸਭ ਤੋਂ ਲਾਸਟ ਸੀਨ ਲਗਾਣੀ ਆ, ਲਾਸਟ ਸੀਨ ਲਗਾਣੀ ਆ, ਤਾਂ ਆਪਾਂ ਨਾ ਇਸ ਨੂੰ ਇਸ ਤਰ੍ਹਾਂ ਨਹੀਂ, ਆ ਦੇਖੋ, ਆ ਕੁੰਦੇ ਦਾ ਹੈਗਾ ਨਾ ਜਿਹੜਾ ਨੀਚੇ ਵਾਲਾ ਲਾਈਨਿੰਗ ਦਾ ਕੱਪੜਾ, ਜਿਹੜਾ ਕੁੰਦੇ ਦਾ ਕੱਪੜਾ ਹੈ ਨਾ, ਉਸ ਨੂੰ ਆਪਾਂ ਇੱਧਰ ਪੱਲੇ ਵਾਲੇ ਪਾਸੇ ਨੂੰ ਮੋੜ ਲੈਣਾ ਹੈਗਾ ਸੀਣ ਲਾਉਣ ਲਈ। ਇਸੇ ਲਈ ਆਪਾਂ ਇੱਦਾਂ ਸਿੱਧੀ ਸੀਣ ਲਾਵਾਂਗੇ ਇਸ ਤਰ੍ਹਾਂ। ਵੇਖੋ ਫਰੈਂਡ, ਆਪਾਂ ਸੀਣਾ ਲਗਾ ਲਈਆਂ ਨੇ ਦੋਨੇ ਪਾਸੇ ਸਲਵਾਰ ਦੇ। ਨਾ ਤੇ ਇਸ ਸਾਈਡ ਨਜ਼ਰ ਆ ਰਿਹਾ ਕੁਝ ਵੀ ਐਂਡ ਨਾ ਹੀ ਇਸ ਸਾਈਡ ਸੀਣ ਨਹੀਂ ਨਜ਼ਰ ਆਊਗੀ। ਇਹ ਬਹੁਤ ਹੀ ਸੌਖਾ ਤਰੀਕਾ ਆ ਤੇ ਇਹਦੇ ਨਾਲ ਸਲਵਾਰ 'ਚ ਸਫਾਈ ਵੀ ਜ਼ਿਆਦਾ ਆਉਂਦੀ ਆ FULL LINING ਸਲਵਾਰ ਦੇ ਵਿੱਚ, ਤੇ ਆਪਾਂ ਨੂੰ ਜ਼ਿਆਦਾ ਇੰਟਰਲੋਕ ਵੀ ਨਹੀਂ ਕਰਨੀ ਪੈਂਦੀ। ਇਸੇ ਤਰ੍ਹਾਂ ਆਪਾਂ ਸਾਰੀ ਸਲਵਾਰ ਨੂੰ ਜੋੜ ਲਵਾਂਗੇ ਤੇ ਹੁਣ ਚੋਣਾ ਪਾਵਾਂਗੇ।